ਕਰਮਾਂ 플레이ਰ ਤੇ ਵਧੀਆ ਹੈ ਪਰ 플레이ਰ ਨਾਲੋਂ ਬਿੱਟੂ ਇਨਸਾਨ ਵਧੀਆ ਬਣਨਾ ਚਾਹੀਦਾ ਹੈ ਬੰਦਾ ਹਮੇਸ਼ਾ ਫੀਲਡ ਦੇ ਵਿੱਚ ਨਹੀਂ ਰਹਿੰਦਾ ਪਰ ਜਦੋਂ ਤੁਸੀਂ ਕਬੱਡੀ ਤੋਂ ਦੂਰ ਹੋ ਜਾਂਦੇ ਐ ਪਰ ਜਦੋਂ ਜਿਹੜੇ ਵਧੀਆ ਹੁੰਦੇ ਐ ਉਹਨਾਂ ਨੂੰ ਇਸ ਤਰ੍ਹਾਂ ਸਤਕਾਰ ਮਿਲਦਾ ਜਿਵੇਂ ਕਰਮੇ ਨੂੰ ਸਤਕਾਰ ਮਿਲਿਆ ਜਿਵੇਂ ਕੰਗਣ ਵਾਲੀਏ ਨਿੰਮੇ ਨੂੰ ਸਤਕਾਰ ਮਿਲਿਆ ਜਿਵੇਂ ਮਨਜੀਤ ਸਿਆੜੇ ਨੂੰ ਔਰ ਪ੍ਰੇਮ ਛਨੇਰ ਨੂੰ ਸਤਕਾਰ ਮਿਲਿਆ ਦਿਲਬਰ ਹੁਣਾਂ ਨੂੰ ਸਤਕਾਰ ਮਿਲ ਰਿਹਾ ਹੈ ਔਰ ਦਾਵੇਂ ਮਤੋਈ ਹੁਣਾਂ ਨੂੰ ਸਤਕਾਰ ਮਿਲ ਰਿਹਾ ਹੈ ਔਰ ਇਹ ਸਤਕਾਰ ਹਰ ਕਿਸੇ ਹਿੱਸੇ ਨਹੀਂ ਆਉਂਦਾ ਅੱਜ ਦੇ ਮੁੰਡਿਆਂ ਨੂੰ ਮੈਂ ਦੱਸਣਾ ਚਾਹੁੰਦਾ ਠੀਕ ਹੈ ਪੈਸਾ ਕਮਾਓ ਪੈਸੇ ਦੇ ਨਾਲ ਨਾਲ ਪਿਆਰ ਵੀ ਕਮਾਉਣਾ ਬੜਾ ਜ਼ਰੂਰੀ ਹੈ ਇੱਕ ਚੰਗੇ ਇਨਸਾਨ ਵੀ ਬਣਨਾ ਬੜਾ ਜ਼ਰੂਰੀ ਹੈ ਔਰ ਇਹਨਾਂ ਪੁਰਾਣੇ ਖਿਡਾਰੀਆਂ ਤੋਂ ਆਪਾਂ ਕੁਝ ਨਾ ਕੁਝ ਸਿੱਖੀਏ ਬਾਤ ਚੋਟੀ ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ ਇੱਕ ਪਾਸੇ ਬਾਹੂ ਅਕਬਰਪੁਰ ਔਰ ਦੂਜੇ ਪਾਸੇ ਮਹਿਮਦਵਾਲ ਆ ਮਨਜੀਤ ਐ ਇਹਨੂੰ ਪਿਆਰ ਨਾਲ ਡਾਟਾ ਕਹਿੰਦੇ ਐ ਮਨਜੀਤ ਘਨੇਰ ਸਾਡਾ ਪੁਰਾਣਾ ਸਾਥੀ ਗੁਰਚਰਨ ਰਸ਼ੀਨ ਤੇ ਮਨਜੀਤ ਘਨੇਰ ਦੀ ਜੋੜੀ ਬੂਟਾ ਜੀ ਰਾਏਕੋਟ ਵਾਲਿਓ ਇਹਨਾਂ ਦੀ ਵੀ ਜੋੜੀ ਜਿਹੜੀ ਆ ਨਾ ਜਿਹੜੀ ਜਿਵੇਂ ਕਹਿੰਦੇ ਹੁੰਦੇ ਆ ਵੀ ਪ੍ਰਸਿੱਧ ਰਹੀ ਐ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਜੰਡ ਸਾਹਿਬ ਜਾਂਦੇ ਰਹੇ ਐ ਮਨਜੀਤ chreer ਤੇ ਗੁਰਚਰਨ ਮਸ਼ੀਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਪਰ ਉਹਦਾ ਘਾਟਾ ਵੱਡਾ ਹੈ ਔਰ ਬਹੁਤ ਵੱਡਾ ਮੈਚ ਖੇਡ ਮੈਦਾਨ ਅੰਦਰ ਆ ਸ਼ੁਰੂ ਹੋਣ ਦਾ ਕੱਢਿਓ ਜੀ ਮੇਰੀ ਬੇਨਤੀ ਹੈ ਕਿਰਪਾ ਕਰਕੇ ਜਿਹੜੇ ਲਾਈਨ ਤੇ ਖੜੇ ਪ੍ਰਬੰਧਕ ਕਹਿੰਦੇ ਵੀ ਉਹ ਬਹਿ ਜਾਓ ਕਿਰਪਾ ਕਰਕੇ ਅਮਰੀਕਾ ਇਕੱਠ ਵੇਖ ਚਾਰਸ਼ਮਰੇ ਕਿੱਡਾ ਅੰਬੇ ਅੱਧਾ ਮਿੰਟ ਹੀ ਲੈਣਾ ਆ ਦਰਵੇਸ਼ ਗਰਾਊਂਡ ਚ ਆਉਂਦੀ ਫੇਰੀ ਪਾ ਗਿਆ ਮੇਲਾ ਸਫਲ ਹੋ ਗਿਆ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਕਿ ਵਫਾਦਾਰੀ ਦੀ ਕੇ ਕਰ ਗੱਲ ਕਰੀਏ ਤਾਂ ਕੁੱਲ ਦੁਨੀਆ ਤੋਂ ਉੱਤੇ ਉੱਠ ਬੁੱਲਿਆ ਉੱਠ ਨਾਮ ਧਿਆਲ ਹੈ ਨਹੀਂ ਤੇ ਬਾਜੀ ਲੈ ਕੇ ਕੁੱਤੇ ਤੇਥੋਂ ਉੱਤੇ ਅੰਬਾ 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 ਤੇ ਲਵਲੀ ਆਹ ਅੰਬਾ ਤੇ ਲਵਲੀ ਮੇਰੇ ਮਿੱਤਰੋ ਉਧਰ ਕਹਿੰਦੇ ਗੁਰੀ ਅੱਗੇ ਪੈਰ ਪੁੰਜੇ ਨਹੀਂ ਲੱਗਦਾ ਦਿਲੋਤਵਾਵਾਂ ਨੇ ਗੁਰੀ ਕਹਿੰਦਾ ਵੀ ਇਹ ਸੁਖੀ ਸੁਖੀ ਸੀ ਵੀ ਸਾਰਾ ਦਿਨ ਨੰਗੇ ਪੈਰ ਹੀ ਰਵਾਂਗੇ ਉਹ ਜੇ ਪ੍ਰਮਾਤਮਾ ਨੇ ਸੁਣ ਲਈ ਇਹ ਕਿਰਪਾ ਹੋ ਮੇਰੇ ਮਿੱਤਰੋ ਵਾਹਿਗੁਰੂ ਦੀ ਐਡਾ ਵੱਡਾ ਮੇਲਾ ਉਹ ਸਾਹਮਣੇ ਕਹਿੰਦੇ ਇਸ ਵੇਲੇ ਜੇਤਾ ਕਬੱਡੀ ਪਾਉਣ ਦੇ ਲਈ ਤਿਆਰ ਹੋਇਆ ਮੇਰੇ ਮਿੱਤਰੋ ਇਹ ਕਹਿੰਦੇ ਪੰਜਾਬੀਆਂ ਦਾ ਪੁੱਗ ਜੀ ਕਹਿੰਦਾ ਚੱਕ ਦੂ ਮੈਂ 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 ਆ ਰਸਾਲੂ ਆਇਆ ਗੋਰਾ ਹੈ ਮੇਰੇ ਮਿੱਤਰੋ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜੰਨ ਤਿਆਰ ਵਰ ਤਿਆਰ ਹੈ ਰਸਾਲੂ ਪਿੰਡ ਹੈ ਇਸ ਨੌਜੰਨ ਦਾ ਇੱਕ ਪਾਸੇ ਮੋਹਲੀ ਵਾਲਾ ਪੰਮਰ ਇਸ ਇਲਾਕੇ ਦਾ ਕਹਿੰਦੇ ਸਿਰੇ ਦਾ ਜਾਫੀ ਹੈ ਜਿਹਨੂੰ ਹਾਰਨੇ ਡੈਵਿਡਸਨ ਦੇਣਾ ਰਦਾਸਪੁਰ ਲਾਈਨਸ ਵਾਲਿਆਂ ਦੇ ਲਾਰ ਜੌਹਰਦੇ ਦੇ ਸਾਥੀਆਂ ਨੇ ਆਹ ਸਾਹਮਣੇ ਇੱਕ ਪਾਸੇ ਕੋਰਾ ਰਸਾਲੂ ਔਰ ਦੂਜੇ ਪਾਸੇ ਪੰਮਾ ਬੇਲਾ ਕਹਿੰਦੇ ਏ ਸਿਰੇ ਦਾ ਚੱਲਦਾ ਮੇਰੇ ਮਿੱਤਰੋ ਅੱਜ ਪਤਾ ਲੱਗਦਾ ਪਲੇਅਰ ਤੋਂ ਕੁਝ ਨਾ ਕੁਝ ਹੋ ਰਿਹਾ ਆਹ ਜੱਗੂ ਸਾਧੂ ਵਾਲੀਆ ਕਬੱਡੀ ਪੌਂਡ ਦੇ ਲਈ ਤਿਆਰ ਹੋਇਆ ਮੇਰੇ ਮਿੱਤਰੋ ਚਾਰੇ ਪਿਆਰ ਵਰ ਪਿਆਰ ਉਹ ਪੱਟਾਂ ਤੇ ਠਾਪੀਆਂ ਵੱਜਦੀਆਂ ਉਹ ਜੁਦੀਆਂ ਵੇਦੀਆਂ ਮੇਰੇ ਮਿੱਤਰੋ ਸ਼ੀਲੂ ਵਰਗੇ ਮਨੀਸ਼ ਵਰਗੇ ਚਿਰਾਗ ਵਰਗੇ ਉਹ ਸੱਤੇ ਖੱਬੇ ਉੱਤੇ ਥੱਲੇ ਸੈਦੋ ਵਾਲੀਆ ਇਹ ਜੱਗੂ ਐ ਸੈਦੋ ਵਾਲੀਆ ਓ ਲਾਕੇ ਵਾਲੇ ਕੀ ਹਾਲ ਚਾਲ ਆ ਰਿਆ ਫਿਰ ਬੋਟਾ ਓਕੇ ਅਰ ਬੋਟਾ ਓਕੇ ਬੋਟਾਂ ਤੇ ਕਹਿੰਦੇ ਓਕੇ ਐ ਅੱਜ ਕਰੀਮ ਖੜਾ ਗਏ ਹਰਮੀਤ ਹੋਣੀ ਅੱਜ ਕਰੀਮ ਖੜਾ ਗਏ ਇਹ ਗੌਰਵ ਚੀਮੇ ਹੋਣੀ ਉਹਨਾਂ ਦੇ ਸਾਰੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੈਲਰਮ ਵਾਲੇ ਰਵੀ ਦੀ ਰੇਡ ਤੇ ਕਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਆ ਆਇਆ ਕਰਨ ਦਿਆਲਪੁਰਾ ਮਿਰਜਾ ਪਿੰਡ ਹੈ ਜਲਾਲ ਦੀ ਗਰਾਊਂਡ ਦੇ ਵਿੱਚ ਮਨੀ ਕੋਲੇ ਕੀਤੀ ਮਿਹਨਤ ਅੱਜ ਦੇ ਸਮੇਂ ਦਾ ਟਾਪਰ ਰੇਡਰ ਬਣ ਗਿਆ ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਇੱਕ ਪਾਸੇ ਸ਼ੀਲੂ ਨੂੰ ਲੱਗਾ ਟੱਚ ਮੇਰੇ ਮਿੱਤਰੋ ਸ਼ੀਲੂ ਬੁਲਾਰਾ ਬਾਹੂ ਅਕਬਰ ਪਰਪੰਡ ਲਾ ਟਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਉੱਧਰ ਸਾਡੇ ਐਮਪੀ ਜੀ ਰਾਮਗੜ੍ਹ ਤੋਂ ਬਹੁਤ ਵੱਡੀ ਸ਼ਖਸੀਅਤ ਹੈ ਅਸੀਂ ਜੀ ਆਇਆਂ ਨੂੰ ਆਖਾਂਗੇ ਅਮਰਜੀਤ ਢਾਲੀਵਾਲ ਹਿੰਮਤ ਢਾਲੀਵਾਲ ਜੀ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਾਂਗੇ ਤੇ ਉਹਨਾਂ ਵੱਲੋਂ ਕਹਿੰਦੇ 5000 ਪਰਪਤ ਪਹਿਲਾਂ 10 ਲਾਣ ਹੋਇਆ ਸੀ ਹੁਣ ਹਰ ਇੱਕ ਜੱਫੇ ਤੇ ਰਪਿੰਦਰ ਬਾਈ 15000 15000 ਦੇ ਜੱਫੇ ਲੱਗ ਰਹੇ ਆ ਤਰਕਸ਼ ਇਹ 15 15000 ਦੇ ਜੱਫੇ ਲੱਗ ਰਹੇ ਆ ਮੰਦੀਪ ਬਾਣੀ ਬਾਈ ਹੁੜੀ ਖੁਰਦਾਰੇ ਕਹਿੰਦੇ ਵੀ ਸ਼ੀਰਦੀ ਦਿਹਾੜੇ ਆ ਰਹੇ ਨੇ ਔਰ ਦਸਤਾਰਾਂ ਦਾ ਲੰਗਰ ਲੱਗੂ ਮੇਰੇ ਮਿੱਤਰੋ ਆਹ ਸਾਹਮਣੇ ਇੱਕ ਪਾਸੇ ਚਿਰਾਗ ਚਿਰਾਗ ਇਹ ਚਿਰਾਗਦੀਨ ਹੈ ਖੇਡ ਕਬੱਡੀ ਦਾ ਨੌਜਵਾਨ ਲਾ ਤੱਕਣਾ ਜਫਾ ਆਪਣੀ ਟੀਮ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਹੈ ਅੱਜ ਮਲੇਰਕੋਟਲਾ ਸੰਦੌੜ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਹੈ ਅੱਜ ਕਪਰ ਹੀੜੇ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਹੈ ਅੱਜ ਮਲੇਰਕੋਟਲੇ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਮੇਰੇ ਮਿੱਤਰੋ ਅੱਜ ਕਹਿੰਦੇ ਉਦਮ ਸਿੰਘ ਸਲਾਮੀ ਦੇ ਇਲਾਕੇ ਦੇ ਵਿੱਚ ਕਬੱਡੀ ਚੱਲਦੀ ਹੈ ਸੰਗਰੂਰ ਨੇ ਦਿੱਤਾ ਉਹ ਸਾਹਮਣੇ ਰੇਡਾ ਉਹ ਸਾਹਮਣੇ ਜਫੇ ਉਹ ਬੱਲੇ ਬੱਲੇ ਹੋਣ ਲੱਗੀ ਮੇਰੇ ਮਿੱਤਰੋ ਉਹ ਚੋਟੀ ਦੇ ਆੜੇ ਚੋਟੀ ਦੇ ਫੜਲੇ ਅੱਜ ਜੋ ਕੁਝ ਹੁੰਦਾ ਫੇਰ-ਫੇਰ ਹੁੰਦਾ ਉਹ ਕਿਤੇ-ਕਿਤੇ ਹੁੰਦਾ ਜੋ ਧਲੇਰ ਹੁੰਦਾ ਉਹ ਕਿਤੇ-ਕਿਤੇ ਹੁੰਦਾ ਜੋ ਧਲੇਰ ਹੁੰਦਾ ਇਹ ਵੀ ਤੋਰ ਦੇਖੋ ਲਓ ਸਾਹਮਣੇ ਅੰਬੇ ਨੇ ਹਸਾਤਾ ਪਰ ਨਹੀਂ ਤੇ ਗੱਲ ਵੱਖਰੀ ਬੋਲ ਜਾਣੀ ਸੀ ਆਹ ਸਾਹਮਣੇ ਇਸ ਵੇਲੇ ਜੱਗੂ ਜੱਗੂ ਫੈਟੇ ਵਾਲੀਆ ਜੱਗੂ ਪਾਉਂਦਾ ਰੇਡ ਔਰ ਦੂਜੇ ਪਾਸੇ ਸ਼ਿੰਮੂ ਹਰਿਆਣੇ ਵਾਲਾ ਕਿ ਲੱਖ ਲੱਖ ਦੀ ਪੌ ਕਬੱਡੀ ਜੱਫਾ ਵੀ ਲੱਖ ਲੱਖ ਦਾ ਵਿਆਜ ਨਾ ਚੜਿਆ ਕਹਿੰਦੇ ਧਲੇਰ ਤੇ ਕੱਪ ਦਾ ਹਰਮੀਤ ਤੇ ਅੱਜ ਹੀ ਕੀਆਦਾ ਯਾਰ ਫਰਾ ਹੋ ਗਿਆ ਆ ਨੰਦ ਆ ਗਿਆ ਹਰਮੀਤ ਕਹਿੰਦਾ ਏਡੀ ਤੇ ਆਸ ਹੀ ਨਹੀਂ ਸੀਗੀ ਵੀ ਐਡਾ ਮੇਲਾ ਹੋ ਜੂਗਾ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਹ ਕੈਲਰਮ ਵਾਲਾ ਰਵੀ ਕਬੱਡੀ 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 ਕਰਦਾ ਹੋਇਆ ਇਸ ਗਰਾਊਂਡ ਦੇ ਵਿੱਚ ਮੈਂ ਬਹੁਤ ਸਾਲ ਪਹਿਲਾਂ ਆਇਆ ਸੀਗਾ ਪ੍ਰੇਮ ਛਨੇਰ ਨੇ ਗੁਰਪ੍ਰੀਤ ਬੇਰਕਲਾ ਨੇ ਮੈਨੂੰ ਭੇਜਿਆ ਸੀਗਾ ਤੋਤੇ ਹੁਣੀ ਧਲੇਰ ਵਾਲੇ ਸਾਡੇ ਵੀਰ ਹੈ ਐਮ ਸਪੋਰਟ ਦੇ ਵਿੱਚ ਰਹਿੰਦੇ ਸਰੀ ਦੇ ਵਿੱਚ ਸਤਕਾਰ ਆ ਭਰਾਵਾਂ ਦਾ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਇੱਕ ਪਾਸੇ ਕਹਿੰਦੇ ਕਰਨਾ ਬਿਆਲਪੁਰਾ ਮਿਰਜਾ ਪਿੰਡ ਹੈ ਬਿਆਲਪੁਰਾ ਭਾਈ ਕਹਿੰਦੇ ਬਿਆਲਪੁਰਾ ਮਿਰਜਾ ਇਹ ਸਾਡੇ ਪਿੰਡਾਂ ਦੇ ਕੋਲ ਹੈ ਲੋ ਅੰਬੇ ਦੀ ਰੇਡ ਹੈ ਅੰਬੇ ਦੀ ਕਹਿੰਦੇ ਕਬੱਡੀ ਪੈ ਰਹੀ ਜਦੋਂ ਆਉਂਦਾ ਦਰਦਾ ਤੇ ਮੈਨੂੰ ਐਂ ਲੱਗਦਾ ਵੀ ਪਟਾੜ ਵਾਲੇ ਨੇ ਇਹਨੂੰ ਦੇਖ ਕੇ ਲਿਖਿਆ ਕਿ ਛੜਕਾਂ ਦੇ ਆਏ ਫਿਰਦੇ ਉਹ ਜਿਵੇਂ ਪਿਆਉ ਦਾ ਰਾਜ ਹੁੰਦਾ ਉਹ ਛੜਕਾਂ ਦੇ ਆਏ ਫਿਰਦੇ ਉਹ ਜਿਵੇਂ ਪਿਆਉ ਦਾ ਰਾਜ ਹੁੰਦਾ ਇਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਮਿੱਤਰੋ ਇੱਕ ਤਕੜਾ ਮਾਲ ਹਾਲੇ ਤੇ ਕਹਿੰਦੇ ਮਲੇਰਕੋਟਲੇ ਦੇ ਮੇਲੇ ਤੇ ੱੱਪਾ ਮੰਮੀ ਯਾਦ ਕੋ ਕੱਕਾ ਦਾੜਾ ਧਮਕਰ ਨਿਕਲੇ ਆ ਮਲੇਰਕੋਟਲੇ ਦੇ ਮੇਲੇ ਤੇ ਰਿੰਬਰਾ ਆ ਧਮਕਰ ਨਿਕਲਦੇ ਮੇਰੇ ਵੀਰੋ ਵੱਡਾ ਸੀਜ਼ਨ ਖੇਡਿਆ ਜਾਊਗਾ ਇਸ ਸਾਲ ਕਹਿੰਦੇ ਪੰਜਾਬ ਦਾ ਸੀਜ਼ਨ ਐਨ ਮੇਰੇ ਮਿੱਤਰੋ ਸਿਰੇ ਦਾ ਖੇਡਿਆ ਜਾਣਾ ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਸ਼ੀਲੂ ਸ਼ੀਲੂ ਤੇ ਜੋਤਾ ਲੱਗਿਆ ਪਿਆ ਜ਼ੋਰ ਵਿੱਚ ਧਲੇਰ ਦੇ ਸਾਰਾ ਮੇਰੇ ਮਿੱਤਰੋ ਧੂੜ ਫੁੱਟ ਗਈ ਧੂੜ ਥੋਈ ਸੜਾ ਹੋਊ ਸੜਾ ਛੀਲੂ ਦੇ ਚੋਟਾ ਤਾੜੀ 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 ਬੰਦੀਆ ਕਬੱਡੀ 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 ਜਿੰਦਾਬਾਦ ਕਬੱਡੀ ਜਿੰਦਾਬਾਦ ਕਬੱਡੀ ਜਿੰਦਾਬਾਦ ਕਬੱਡੀ ਜਿੰਦਾਬਾਦ ਜੇ ਤੁਸੀਂ ਸਾਰੇ ਇੱਕ ਸਾਰ ਬੋਲੋ ਜਿੰਦਾਬਾਦ ਮੈਂ ਕਹੂੰਗਾ ਕਬੱਡੀ ਤੁਸੀਂ ਕਹਣਾ ਜਿੰਦਾਬਾਦ ਕਬੱਡੀ امریکہ امریکر روکی رو اپنا درشک دی آواز سنیے کبڈی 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 زندہ باد ہے ਕਬੱਡੀ ਜਿੰਦਾਬਾਦ ਹੈ ਕਬੱਡੀ ਜਿੰਦਾਬਾਦ ਹੈ ਆ ਸਾਹਮਣੇ ਗੋਰਾ ਰਸਾਲੂ ਵਾਲਾ ਆ ਸਾਹਮਣੇ ਜਿਹੜੇ ਗੋਰੇ ਵੀ ਕਬੱਡੀ ਪਾ ਰਹੇ ਮੇਰੇ ਮਿੱਤਰੋ ਇਧਰ ਕਹਿੰਦੇ ਚਾਰੇ ਤਿਆਰ ਵਰ ਤਿਆਰ ਨੇ ਆ ਮੱਜ ਦੇ ਕਹਿੰਦੇ ਮੇਲਾ ਮੇਰੇ ਮਿੱਤਰੋ ਔਰ ਸਿਖਰਾਂ ਦੇ ਪੰਜਾਬਾ ਉੱਪਰ ਅਮਰਿੰਦਰ ਹੂੜੀ ਨਾਲ ਕਹਿੰਦੇ ਹਰਮੀਤ ਦੁੱਖ ਟੁੱਟ ਕੇ ਰਹੇ ਮਿੱਤਰੋ ਇਧਰ ਕਹਿੰਦੇ ਲਵਲੀ ਆ ਜਿੰਨੀ ਐ ਮਨ ਦਿਵਾਲੀਆ ਬੱਲੇ ਬੱਲੇ ਕਰਵਾ ਗਿਆ ਅੱਜ ਕਹਿੰਦੇ ਧਲੇਰ ਦੇ ਵਿੱਚ ਮੇਲਾ ਚੱਲਦਾ ਏ ਉਧਰ 15000 ਅਮਰਿੰਦਰ ਹਰਮੀਤ ਬੱਬਲ ਸੰਗਰੂਰ ਅਮਰਿੰਦਰ ਹੋਣੀ ਅਮਰੀ ਮੇਰੇ ਮਿਰਿਓ ਹਰਮੀਤ ਹੋਣੀ ਬੱਬਲ ਸੰਗਰੂਰ ਹੁਣਾਂ ਵੱਲੋਂ 15000 ਦਾ ਜੱਫਾ ਹੋਣਾ ਔਰ ਮੇਰੀ ਬੇਨਤੀ ਆ ਵੀ ਹੂਟਰ ਦੀ ਆਵਾਜ਼ ਜਿਹੜੀ ਉਹ ਜਰੂਰ ਵਧਾ ਦਿਓ ਹੂਟਰ ਦੀ ਆਵਾਜ਼ ਜਿਹੜੀ ਉਹ ਜਰੂਰ ਵਧਾ ਦਿਓ ਬੜੀ ਮਿਹਰਬਾਨੀ ਹੈ ਮਨੀ ਥੋੜਾ ਤੁਰ ਫਿਰਕੇ ਜੀ ਆਪਾਂ ਇਧਰਲੇ ਪਾਸੇ ਨੂੰ ਆ ਜਾਈਏ ਫਿਰ ਰੌਸ਼ਟ ਬਹੁਤ ਹੋ ਜਾਂਦਾ ਹੈ ਪਿੱਛੇ ਜਿਹੜੀ ਬਿੱਟੂ ਬਹੁਤ ਸੰਗਤ ਤਕਲੀਫ ਦੇ ਵਿੱਚ ਹੈ ਆ ਜਾਲ ਤੇ ਖੜ ਕੇ ਵੇਖੀਏ ਨਾ ਤੇ ਫਿਰ ਪਤਾ ਲੱਗਦਾ ਵੀ ਕੀ ਭਾਵਿਕਦੀ ਹੈ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਵੀ ਆਪਾਂ ਤੁਰ ਫਿਰਕੇ ਮੇਲਾ ਵੇਖੀਏ ਚੈਲ ਰੰਮਾੜਾ ਰਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਰੇਲਾ ਅੱਜ ਦੇ ਸਮੇਂ ਦਾ ਚੋਟੀ ਦਾ ਮੱਲ ਮੇਰੇ ਮਿੱਤਰੋ ਉਹ ਚਾਰ ਦੇ ਵਿੱਚੋਂ ਵੇਖਦਾ ਵੀ ਕਿੰਨੀ ਲੈ ਵੀ ਪੰਮਿਆ ਆ ਪੰਮਾ ਮਹੋੜੀ ਵਾਲਾ ਆ ਪੰਡੋਰੀ ਬਣਾਉਣ ਦੇ ਮੱਲੇ ਦਾ 51 11 ਦਾ ਜੇਤੂ ਮੇਰੇ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਅਗਲੀ ਕਬੱਡੀ ਕਹਿੰਦੇ ਕਰਨ ਪਾ ਰਿਆ ਹੈ ਲੈ ਵੀ ਗੁਰੂ ਵੀਰ ਉਹ 15000 ਆਪਾਂ ਜਾਫੀ ਦੇ ਲਈ ਜਿਹੜਾ ਪੈਦਾ ਕਰਦੀਏ ਪੰਮੇ ਦਾ ਇੱਕੋ ਜੱਫਾ 15000 ਦਾ 15000 ਦਾ ਇੱਕੋ ਜੱਫਾ ਲੱਗਣਾ ਹੈ ਸੁਹਾਣੇ ਵਾਲੇ ਪੰਮੇ ਦੀਆਂ ਯਾਦਾਂ ਨੇ ਪੰਮਾ ਮਹੌਲੀ ਖੇਡ ਰਿਹਾ ਹੈ ਉਹ ਸ਼ੀਨੂ ਹਰਿਆਣੇ ਵਾਲਾ ਇਸ ਵੇਲੇ ਕਮਾਲ ਕਰਦਾ ਹੈ ਕਮਾਲ ਕਰਦਾ ਹੈ ਕਰਨ ਬਿਆਲਪੁਰੇ ਵਾਲੇ ਨੂੰ ਜੱਫਾ ਲਾਉ ਕਿ ਨਹੀਂ ਗੱਲ ਸਮੇਂ ਦੀ ਹੈ ਆਹ ਸਾਹਮਣੇ ਪੈ ਗਿਆ ਸਾਡੂ ਜੱਫੀਆਂ ਤੇ ਪੁਆਇੰਟ ਜਿਹੜਾ ਹੈ ਜੱਫੀ ਦੇ ਹਿੱਸੇ ਜਾ ਜੁੜਿਆ ਪੁਆਇੰਟ ਸ਼ੀਲੂ ਬੁਲਾਰਾ ਆਪਣੀ ਟੀਮ ਦੇ ਲਈ ਜੋੜ ਗਿਆ ਚੱਲ ਵੀ ਅੰਬੇਆ ਪਾ ਵੀ ਕਬੱਡੀ ਨੌਜਾਨਾ ਆਹ ਸਾਹਮਣੇ ਕਹਿੰਦੇ ਅੰਬੇ ਵੀ ਕਬੱਡੀ ਪੈ ਰਹੇ ਆ ਮੇਰੇ ਮਿੱਤਰੋ ਅੱਜ ਚੇਤੀ ਚੇਤੀ ਦੇ ਪਲੇਅਰ ਪਹੁੰਚੇ ਹੋਏ ਆ ਦਲੇਰ ਦੇ ਵਿੱਚ ਕਹਿੰਦੇ ਰਿਕਾਰਡ ਬਣ ਗਏ ਰਿਕਾਰਡ ਟੁੱਟਣਗੇ ਜਿਵੇਂ ਪਹਿਲਾਂ ਕ੍ਰਿਸ਼ਨ ਵੀ ਤੇ ਸ਼ਾ ਗੱਲਾਂ ਕਰਦਾ ਹੋਇਆ ਵੀ ਹੁਣ ਤੰਦੂਰ ਚ ਕੋਲੇ ਪਏ ਐ ਇਹ ਦੂਜਾ ਸੈਮੀ ਚੱਲਦਾ ਅਜਨੇ ਮੱਚੋਲੀ ਨੂੰ ਬੇਨਤੀ ਕਰਦਾ ਲੜਕੀਆਂ ਦਾ ਸ਼ੋਅ ਮੈਂ ਜਾਣਾ ਹੋਣਾ ਸਾਡੀਆਂ ਬੱਚੀਆਂ ਨੂੰ ਸਾਡੀਆਂ ਭੈਣਾਂ ਨੂੰ ਬੇਨਤੀ ਐ ਵੀ ਅਗਲਾ ਮੈਚ ਜਿਹੜਾ ਲੜਕੀਆਂ ਦਾ ਖੇਡਿਆ ਜਾਣਾ ਉਹ ਕਿਰਪਾ ਕਰਕੇ ਟੀਮਾਂ ਜਲਦੀ ਜਲਦੀ ਗਰਾਊਂਡ ਦੇ ਵਿੱਚ ਉਹ ਵੱਡਿਆ ਮੁੰਡੇ ਨੂੰ ਚਰਾ ਪਰ ਸੈਦੋ ਵਾਲੀ ਅੱਜ ਰੁਕਣ ਦੇ ਮੂਡ ਕੀ ਨਹੀਂਗਾ ਇਹ ਸਰਜੀਤ ਦੇ ਪਿੰਡ ਦਾ ਹੈ ਇਹ ਵਿੰਦਰ ਦੇ ਪਿੰਡ ਦਾ ਵਿੰਦਰ ਦੀ ਯਾਰੀ ਕਹਿੰਦੇ ਮੇਰੇ ਮਿੱਤਰੋ ਕਹਿੰਦੇ ਵੱਡੇ ਵੱਡੇ ਖਿਡਾਰੀਆਂ ਦੇ ਨਾਲ ਔਰ ਗੱਲ ਚੱਲਦੀ ਮੇਰੇ ਵੀਰੋ ਤੇਬੇ ਪੰਡਾਲ ਦੀ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਵੀ ਕੇਲਰਮ ਇਸ ਵੇਲੇ ਪਾਉਂਦਾ ਹੋਇਆ ਰੇਡ ਇੱਕ ਪਾਸੇ ਲਵਲੀ ਦਿਖਾ ਦੋ ਹੱਥ ਲਵੀ ਸ਼ਮੀਰ ਖਾਨ ਤੇਰੇ ਲਾਂਕੇ ਦੇ ਵਿੱਚ ਮੈਚ ਚੱਲਦਾ ਮੇਰੇ ਮਿੱਤਰੋ ਇੱਕ ਪਾਸੇ ਕਿੰਨੀ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਕੇਲਰਮ ਵਾਲਾ ਰਵੀ ਰੋਲ ਸਪੋਰਟਸ ਕਲੱਬ ਵੱਲੋਂ ਸ਼ੁਰੂਆਤ ਕੀਤੀ ਇੰਟਰਨੈਸ਼ਨਲ ਲੈਵਲ ਦੀ ਅੱਜ ਇਸ ਨੌਜਵਾਨ ਦੀ ਡਿਮਾਂਡ ਪੂਰੀ ਦੇ ਵਿੱਚ ਹੈ ਔਰ ਅਗਲੀ ਕਬੱਡੀ ਕਰਨ त्याਲਪੁਰੇ ਮਿਰਜੇ ਵਾਲਾ ਇਸ ਲਈ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਕਰਨ ਲੱਗਿਆ ਤਾਂ ਜੋਰ ਮੁਕਾਬਲਾ ਸਖਤ ਬਾ ਫੜੂ ਮਕੀਤ ਸਿਆوڑੇ ਵਾਂਗੂ ਜਾਂ ਫਿਰ ਸ਼ਿਕੰਦਰ ਕਾਂਜਲੀ ਵਾਂਗੂ ਗੱਲ ਕਰਾਉ ਦੁਨੀਆ ਦੇ ਵਿੱਚ ਵੱਖਰੀ ਮੇਰੇ ਮਿੱਤਰੋ ਆਓ ਸਾਹਮਣੇ ਇੱਕ ਪਾਸੇ ਲੱਗਿਆ ਪਿਆ ਜੋ ਆਓ ਸਾਹਮਣੇ ਫਿਰ ਕਿਹਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ ਇਹ ਸ਼ੀਲੂ ਆ ਗੱਲ ਪਰਸੇ ਰਮਣ ਗੱਲਾਂ ਕਰਦਾ ਹਟਿਆ ਵੀ ਸ਼ੀਲੂ ਕਹਿੰਦੇ ਪੰਜਾਬ ਦੇ ਉੰਨੀ ਤੱਕ 19 ਤੱਕ ਪੰਜਾਬ ਚੋਂ ਮੱਖੜ ਨਿਕਲਦੇ ਆ ਫੇਰ ਕਿਰੇ ਪ੍ਰਮਾਤਮਾ ਦੀ ਬਾਵਾ ਮਾਰੇ ਇਹ ਪਿਆਰ ਬਣਿਆ ਰਹੇ ਗੌਰਵ ਕਹੇ ਬੁਰੀ ਨੂੰ ਉਹ ਗੁਰੀ ਕਹੇ ਹਰਮੀਤ ਨੂੰ ਹੁਣ ਠਿਕਰ ਲਾ ਕੇ ਪਾਸੇ ਰੱਖ ਦਿਓ ਇਹ ਕਿਰਪਾ ਕਹਿੰਦੇ ਪ੍ਰਮਾਤਮਾ ਦੀ ਅੱਜ ਚੋਤੀ ਚੇਤੀ ਦੇ ਮੇਲੇ ਤੇ ਚੁੱਤੀ ਚੇਤੀ ਦੇ ਪੁੱਜੇ ਹੋਏ ਨੇ ਆਹ ਕਹਿੰਦੇ ਅੰਬਾ ਭੱਜ ਗਿਆ ਵੱਡੇ ਦਾ ਹੀ ਚੋਟਾ ਆ ਗਿਆ ਇਹ ਸੰਦੀਪ ਦਾ ਸ਼ਗਿਰਦ ਆ ਸੰਦੀਪ ਕਹਿੰਦੇ ਦੁੱਲੇ ਦਾ ਸ਼ਗਿਰਦ ਔਰ ਖੇਡ ਮੈਦਾਨ ਦੇ ਵਿੱਚ ਕਬੱਡੀ ਸ਼ੀਨੂ ਦੇ ਨਾਲ ਟੱਕਰ ਵੱਡੀ ਹੈ ਇੱਕ ਮਾਰਚ ਨੂੰ ਸੁਰਖਪੁਰੀਆ ਦੁੱਲਾ ਤੇ ਨਾਲ ਸੋਨੂ ਜੰਪੂਣੀ ਸੱਦਾ ਦੇ ਰਿਹਾ ਹੈ ਕਪੂਰਥਲੇ ਦੇ ਕਬੱਡੀ ਕੱਪ ਦਾ 11 ਜਿਹੜੀ ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਦੀ ਹੋਣੀ ਹੈ ਔਰ ਮੇਰੇ ਮਿੱਤਰੋ 28 ਜਨਵਰੀ ਜਿਹੜੀ ਕਹਿੰਦੇ ਬਰਨਾਰੇ ਦੀ ਕਹਿੰਦੇ ਵੱਡੀ ਗੱਲਬਾਤ ਹੋਣੀ ਹੈ ਬਾਬਾ ਕਾਲਾ ਮੈਰ ਖੇਡ ਸਟੇਡੀਅਮ ਜੱਫੀ ਸ਼ੇਰ ਗਲੋਣੀ ਗੁਲਾਬ ਸਿੱਧੂ ਤੇ ਉਹਦੇ ਸਾਰੇ ਸਾਥੀ ਮੇਰੇ ਵੀਰੋ ਸਰਪੇ ਹੋਣੀ ਹੈ ਐਰੀ ਹੋਣੀ ਹੈ ਔਰ ਇਹਨੇ ਜਨੇਤਪੁਰੇ ਵਾਲਾ ਬਿੰਦੀ ਹੈ ਔਰ ਨਾਲ ਕਹਿੰਦੇ ਗੱਲ ਮੇਰੇ ਮਿੱਤਰੋ ਕਾਲੇ ਕਾਲੇ ਦੀ ਚਲਦੀ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਭਿੰਦੇ ਧਨੋਲੇ ਵਾਲੇ ਵੀ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਇਹ ਆਸ ਜਾ ਜੱਗੂ ਚਾਰਾਂ ਜਾਫਿਆਂ ਦੇ ਬੋਲਦਾ ਧਾਵਾ ਮਨੀਸ਼ ਮਨੀਸ਼ ਤੇ ਜੱਗੂ ਤੇ ਮਨੀਸ਼ ਦੇ ਦਰਮਿਆਨ ਲੱਗਿਆ ਬੈਜੋ ਵਾਹ ਸੋਹਣੀ ਖੇਡ ਕਬੱਡੀ ਦੀ ਵਾਹ ਮਨੀਸ਼ ਕਮਾਲ ਕਰ ਦਿੱਤੀ ਹੈ ਬਈ ਧਲੇਰ ਵਾਲਿਓ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਤਾੜੀ ਵੱਜ ਰਹੀ ਹੈ ਫਿਰ ਕਹਿੰਦੇ ਸੱਣੀ ਯੂਕੇ ਨਾਲ ਕਹਿੰਦੇ ਪਿਆਰਾ ਸਰਪੰਚ ਖਜੂਰਲਾ ਤੇ ਅਮਨਦੀਪ ਖਜੂਰਲਾ വാട്ടസൈക്കലേ മത ഓ മലേ കോട്ട മേലത്തെ തോടേ ഭാത്ത കണ്ട അമ്പേ തി കബഡി പേ അമ്പേ പെൺ മേലാ മിത്ര ആ ധക്കാർ പച്ചടുക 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 പല്ലേ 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 കബ കമ്പർ അംബാ ਇਹ ਸੂਰ ਸਿੰਘ ਦਾ ਅੰਬਾ ਹੈ ਕਿ ਸੂਰ ਸਿੰਘ ਪਟਮਲ ਪਹਿਲਵਾਨਾਂ ਦਾ ਸੂਰਵੀਰ ਜਵਾਨਾਂ ਦਾ ਰਿਸ਼ੀਆ ਮੁੰਨੀਆਂ ਅਵਤਾਰਾਂ ਦਾ ਕਬੱਡੀ ਦੇ 스타ਰਾਂ ਦਾ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਚਿਰਾਗ ਜਿੰਦੀ ਕੋਸ਼ਿਸ਼ ਹੈ ਪਰ ਜੋਤੇ ਦੇ ਵਿੱਚ ਬੜੀ ਜਾਨ ਹੈ ਜੋਤਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਨੰਬਰ ਆਪਣੀ ਟੀਮ ਮਹਿਮਦਵਾਲ ਦੇ ਵੀ ਜੋੜ ਗਿਆ ਕੁੜੀਆਂ ਦੀਆਂ ਟੀਮਾਂ ਜਲਦੀ ਦੇ ਨਾਰੀ ਗਰਾਊਂਡ ਦੇ ਨਾਲ ਅੱਗੇ ਆ ਜਾਣ ਵਾਰਮ ਅਪ ਹੋ ਕੇ ਕੁੜੀਆਂ ਦੀਆਂ ਟੀਮਾਂ ਨੂੰ ਸਾਡੇ ਹੱਥ ਵਨ ਕੇ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਗਰਾਊਂਡ ਤੇ ਲਾਗੇ ਪੁੱਜ ਜਾਣ ਆਪਾਂ ਨਾਲ ਦੀ ਨਾਲ ਜਿਹੜਾ ਕੁੜੀਆਂ ਦਾ ਮੈਚ ਫਿਰ ਨਾਲ ਦੀ ਨਾਲ ਜਿਹੜਾ ਸ਼ੋਅ ਮੈਚ ਕਰਵਾਵਾਂਗੇ ਪਿੰਡ ਪੱਤਰ ਦਾ ਫਾਈਨਲ ਕਰਾਵਾਂਗੇ 7:00 ਤੋਂ ਪਹਿਲਾਂ ਪਹਿਲਾਂ ਆਪਾਂ ਮੇਲੇ ਦੀ ਸਮਾਪਤੀ ਕਰਨੀ ਹੀ ਕਰਨੀ ਹੈ ਲਓ ਸਾਹਮਣੇ ਚੈਲਰ ਵਾਲੇ ਰਵੀ ਦੀ ਰੇਡ ਤੇ ਜੱਫਾ ਪੰਮੇ ਮਹੋਲੀ ਦਾ ਜੱਫਾ ਪੰਮੇ ਨਾ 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 ਜੂਮ ਕਰਕੇ ਵੇਖ ਆਉਂ ਲੈ ਗਿਆ ਕਹਿੰਦੇ ਰਵੇ ਗਿਲਰਨ ਵਾਲਾ ਮੇਰੇ ਮਿੱਤਰੋ ਉਹ ਛੋਟੀ ਦਾ ਮੁਕਾਬਲਾ ਚੱਲਦਾ ਹੈ ਅਗਲੇ ਮੱਚਾਂ ਲਈ ਟੀਮਾਂ ਨੂੰ ਬੇਨਤੀ ਵੀ ਲੜਕੀਆਂ ਦਾ ਮੈਚ ਆਏ ਸਾਡੀਆਂ ਭੈਣਾਂ ਸਾਡੀਆਂ ਬੱਚੀਆਂ ਨੂੰ ਬੇਨਤੀ ਆ ਇਹ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਓਣ ਮਲੇਰਕੋਟ ਦੇ ਵਿੱਚ ਮੇਲਾ ਹੁਣ ਇੱਕ ਹਾਰ ਲੈ ਕਹਿੰਦੇ ਪੰਨੇ ਨੂੰ ਦੂਜਾ ਗੌਰਵ ਨੂੰ ਮੇਲਾ ਮਲੇਰਕੋਟ ਨੇ ਵੀ ਝੋਟੀਲਾ ਹੁਣ ਹਰਮੀਤ ਕੱਠ ਵੇਖੋ ਝੋਟਿਆ ਕੱਠ ਵੇਖੋ ਉਹ ਦੁਨੀਆ ਡਿੱਗੀ ਖੜੀਆ ਅਗਲੀ ਕਬੱਡੀ ਰਪਿੰਦਰ ਦੀ ਪਵੇਗੀ ਤੇ ਮੈਚ ਸਮਾਪਤ ਹੋ ਗਿਆ 23 ਜਨਵਰੀ 22 ਤੇ 23 ਜਨਵਰੀ ਹਸਨਪੁਰ ਦੇ ਕਬੱਡੀ ਕੱਪ ਦੀ ਹੋਣੀ ਹੈ ਔਰ ਇਹਦੇ ਲਈ ਆਪ ਸਭ ਨੂੰ ਸੱਦਾ ਹੈ 10 ਮਾਰਚ ਬਿੱਲੇ ਦੇ ਕਬੱਡੀ ਕੱਪ ਦੀ ਹੋਣੀ ਹੈ ਬਿੱਲੇ ਦਾ ਕਬੱਡੀ ਕੱਪ ਜਿਹੜਾ 10 ਮਾਰਚ ਨੂੰ ਖੇੜਿਆ ਜਾਊਗਾ ਉਹਦੇ ਲਈ ਵੀ ਆਪ ਸਭ ਨੂੰ ਪਿਆਰ ਭਰਿਆ ਸੱਦਾ ਹੈ ਔਰ 27 ਜਨਵਰੀ ਕੰਗਣਵਾਲ ਦੀ ਹੋਣੀ ਹੈ ਔਰ ਸਾਰੇ ਮੇਲੇ ਜਿਹੜੇ ਮੇਰੇ ਵੀਰੋ ਖੇਡੇ ਜਾ ਰਹੇ ਆ ਵੱਡੇ ਪੱਧਰ ਤੇ ਖੇਡੇ ਜਾ ਰਹੇ ਆ ਅੰਬਾ ਤੇ ਰਵੀ ਕਲਰਮ ਆ ਮੈਂ ਦੇ ਜੁਆਇੰਟ ਬੈਸਟ ਨੇ 6-6 ਕਬੱਡੀਆਂ ਮੇਰੇ ਮਿੱਤਰੋ ਤੇ ਨਾਲ 8 ਟੱਚ 5 ਜੱਫੇ ਸ਼ਿਲੂ ਹਰਿਆਣੇ ਵਾਲਾ ਇਸ ਮੈਚ ਦਾ ਬੈਸਟ ਯਾਫੀ ਹੈ ਭਿੰਡਾ ਬੱਤਲ ਕਹਿੰਦੇ ਚੇਤੇ ਤੌਰ ਤੇ ਆਇਆ ਹੋਇਆ ਹੈ 2011 ਦੇ ਵਿੱਚ ਦਾਸ ਨੂੰ ਮਹਿਮਾਨ ਬਖਸ਼ਿਆ ਹੈ ਜਦੋਂ ਨਾਰਾ ਮਠੱਡਾ ਪ੍ਰਧਾਨ ਸੀਗਾ ਭਿੰਦੇ ਬੱਤਲ ਹੋਣਾ ਨੇ ਵਿਸ਼ੇਸ਼ ਤੌਰ ਤੇ ਬਾਈ ਮਨਵੀਰ ਹੋਣਾ ਦਾ ਬਹੁਤ-ਬਹੁਤ ਸਤਿਕਾਰ ਸਾਰੇ ਭਰਾ ਨੇ ਜਿਹੜੇ ਅੱਜ ਦੇ ਮੇਲੇ ਤੇ ਪੁੱਜਿਆ ਬਹੁਤ-ਬਹੁਤ ਸਤਿਕਾਰ ਕਰਦੇ ਆ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਲੜਕੀਆਂ ਦੀਆਂ ਟੀਮਾਂ ਜਿਹੜੀਆਂ ਜਲਦੀ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ ਲੜਕੀਆਂ ਦੀਆਂ ਟੀਮਾਂ ਵੱਡਾ ਜਣਾ ਗੁਰਪ੍ਰੀਤ ਸਿੰਘ ਖਿੱਚ ਫੋਟੋ ਕਿੰਨੇ-ਕਿੰਨੇ ਪਹਿਲਾਂ ਫੋਟੋ ਚ ਚਲਾ ਲਾਓ ਯਾਰ ਕੋਟੜੇ ਵਾਲੀ ਪੀਤੂ ਵੀ ਆ ਗਿਆ ਮੇਰੇ ਮਿੱਤਰੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਆ ਪੱਤੀ ਦੇ ਵੀ ਚਰਚੇ ਹੁੰਦੇ ਅਜ ਦੇ ਸਮੇਂ ਦੇ ਵਿੱਚ ਬੜੀ ਟੌਪ ਦੀ ਖਿਡਾਰਨਾ ਕਹਿੰਦੇ ਕੋਟੜੇ ਵਾਲੀ ਪੀਤੂ ਵੀ ਪੁੱਜ ਗਈ ਹੈ ਹੈਲੋ ਵੈਸੇ ਵੈਸੇ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ ਲੜਕੀਆਂ ਦੀਆਂ ਟੀਮਾਂ ਦਾ ਸ਼ੋਅ ਮੈਚ ਜਿਹੜਾ ਖੇਡ ਗਰਾਉਂਡ ਦੇ ਵਿੱਚ